ਸਾਨੂੰ ਤਾਂ ਆਏਂ ਸੀ ਉਹਨੇ ਆਉਣਾ, 10 ਤਰੀਕ ਨੂੰ ਟਿਕਟ ਬੁੱਕ ਸੀ। ਅਸੀਂ ਤਾਂ ਉਹਦੀ ਆਉਣ ਦੀਆਂ ਤਿਆਰੀਆਂ ਕਰੀ ਜਾਂਦੇ ਸੀ। ਅਸੀਂ ਘਰ ਆਏ ਸਜਾਵਾਂਗੇ, ਸਜਾਵਾਂਗੇ। ਮੇਰੇ ਬੱਚੇ ਨੂੰ ਮੇਰੇ ਕੋਲੇ ਲਿਆ ਦਿਓ, ਮੇਰੇ ਘਰ ਨੂੰ ਮੇਰੇ ਕੋਲੇ ਲਿਆ ਦਿਓ।
ਜਿੰਨੀ ਵੱਧ ਤੋਂ ਵੱਧ ਸਪੋਰਟ ਕਰ ਸਕਦੇ ਹੋ ਤੇ ਸਾਡੇ ਵੱਲੋਂ ਮੈਂ ਕਿ ਅਸੀਂ 5 ਲੱਖ ਦਾ ਸਪੋਰਟ ਕਰ ਰਹੇ ਹਾਂ ਤੇ ਜਿੰਨਾ ਵੱਧ ਤੋਂ ਅੱਗੇ ਹੋਰ ਬੰਦੇ ਆ ਸਕਦੇ ਨੇ।
ਅਸੀਂ ਤਿੰਨੇ ਜਾਣੇ ਰੁਲ ਗਏ।
ਕੈਨੇਡਾ ਲਗਾਤਾਰ ਪੰਜਾਬੀ ਨੌਜਵਾਨਾਂ ਦਾ ਕਾਲ ਬਣਦਾ ਜਾ ਰਿਹਾ ਹੈ ਅਤੇ ਇਸ ਨਵੇਂ ਸਾਲ 'ਚ ਵੀ ਇੱਕ ਵਾਰ ਮੁੜ ਤੋਂ ਕੈਨੇਡਾ ਤੋਂ ਤਿੰਨ ਮੰਦਭਾਗੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਕੈਨੇਡਾ 'ਚ ਤਿੰਨ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਕੈਨੇਡਾ ਪੰਜਾਬ ਦੇ ਨੌਜਵਾਨਾਂ ਦੇ ਲਈ ਸ਼ਰਾਪ ਬਣਦਾ ਜਾ ਰਿਹਾ ਹੈ। ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜੋ ਰੁਕਣ ਦਾ ਨਾਂ ਹੀ ਨਹੀਂ ਲੈ ਰਹੀਆਂ। ਹੁਣ ਅਜਿਹੀਆਂ ਹੀ ਇੱਕ ਨਹੀਂ, ਦੋ ਦੋ ਮੰਦਭਾਗੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਵੱਖ-ਵੱਖ ਹਾਦਸਿਆਂ 'ਚ ਪੰਜਾਬ ਦੇ ਦੋ ਨੌਜਵਾਨਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਿਲ ਨੂੰ ਝੰਜੋੜ ਦੇਣ ਵਾਲੀ ਪਹਿਲੀ ਘਟਨਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਭੁੱਬਾਂ ਮਾਰ ਰੋ ਰਿਹਾ ਇਹ ਪਰਿਵਾਰ ਆਪਣੇ ਪੁੱਤ ਦੀ ਬੜੀ ਹੀ ਬੇਸਬਰੀ ਨਾਲ ਉਡੀਕ ਕਰ ਰਿਹਾ ਸੀ। 10 ਜਨਵਰੀ ਨੂੰ ਇਹਨਾਂ ਦੇ ਪੁੱਤ ਨੇ ਕੈਨੇਡਾ ਤੋਂ ਵਾਪਸ ਆਉਣਾ ਸੀ। ਪਰਿਵਾਰ ਪੁੱਤ ਦੀ ਆਉਣ ਦੀ ਖੁਸ਼ੀ 'ਚ ਘਰ ਨੂੰ ਸਜਾਉਣ ਦੀ ਤਿਆਰੀਆਂ 'ਚ ਲੱਗਿਆ ਹੋਇਆ ਸੀ। ਅਚਾਨਕ ਹੀ ਕੈਨੇਡਾ ਤੋਂ ਫੋਨ ਕਾਲ ਆਉਂਦਾ ਹੈ ਕਿ ਕਿਸੇ ਹਾਦਸੇ 'ਚ ਉਹਨਾਂ ਦੇ ਪੁੱਤ ਕਰਨ ਦੀ ਅਤੇ ਉਸ ਦੇ ਦੋਸਤ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਜਸ਼ਨਾਂ 'ਚ ਡੁੱਬੇ ਇਸ ਪਰਿਵਾਰ ਦੇ ਘਰ 'ਚ ਸੁੰਨ ਪਸਰ ਜਾਂਦੀ ਹੈ।
ਮੇਰੇ ਘਰ ਨੂੰ ਮੇਰੇ ਕੋਲੇ ਲਿਆ ਦਿਓ।
5 ਲੱਖ ਦਾ ਸਪੋਰਟ ਕਰ ਰਹੇ ਹਾਂ ਤੇ ਜਿੰਨਾ ਵੱਧ ਤੋਂ ਅੱਗੇ ਹੋਰ ਬੰਦੇ ਆ ਸਕਦੇ ਨੇ।
ਘਰ 'ਚ ਸੱਥਰ ਵਿਛ ਜਾਂਦੇ ਨੇ, ਪਰਿਵਾਰ ਦੀਆਂ ਖੁਸ਼ੀਆਂ ਮਾਤਮ 'ਚ ਬਦਲ ਜਾਂਦੀਆਂ ਨੇ।
5 ਸਾਲ ਹੋ ਗਏ ਮੇਰੇ ਪੁੱਤ ਨੂੰ ਗਏ ਨੂੰ। ਹਾਂ, ਸਾਨੂੰ ਤਾਂ ਆਏਂ ਸੀ ਉਹਨੇ ਆਉਣਾ, 10 ਤਰੀਕ ਨੂੰ ਟਿਕਟ ਬੁੱਕ ਸੀ, ਪਰ ਅਸੀਂ ਤਾਂ ਉਹਦੀ ਆਉਣ ਦੀਆਂ ਤਿਆਰੀਆਂ ਕਰੀ ਜਾਂਦੇ ਸੀ। ਅਸੀਂ ਘਰ ਆਏ ਸਜਾਵਾਂਗੇ, ਸਜਾਵਾਂਗੇ। ਇੱਕ ਸਾਨੂੰ ਖਬਰ ਆਈ ਮੇਰਾ ਪੁੱਤ ਹੈ ਨਹੀਂ। ਸਾਡੇ ਭੁੱਖਿਆਂ ਤੋਂ ਦੇ ਕੇ ਰੱਬ ਨੇ ਖੋਹ ਲਿਆ। ਅਸੀਂ ਮੇਰੇ ਪੁੱਤ ਦੀ ਭੁੱਖ 'ਚ ਬੈਠੇ ਹਾਂ। ਹੁਣ ਵੀ ਤਰਸੀ ਜਾਂਦੇ ਹਾਂ ਵੀ ਉਹ ਮੇਰੇ ਕੋਲੇ ਕਰ ਦੇਣਾ।
ਇਸ ਘਟਨਾ ਤੋਂ ਬਾਅਦ ਪਰਿਵਾਰ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ। ਪਰਿਵਾਰ ਦੇ ਹੰਝੂ ਰੁਕਣ ਦਾ ਨਾਂ ਹੀ ਨਹੀਂ ਲੈ ਰਹੇ।
ਰੋ ਰਿਹਾ ਏ ਪਰਿਵਾਰ ਪੁੱਤ ਦਾ ਆਖਰੀ ਵਾਰ ਮੂੰਹ ਵੇਖਣ ਦੇ ਲਈ ਤਰਸ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੀ ਲਾਸ਼ ਭਾਰਤ ਲਿਆਉਣ ਦੇ ਲਈ ਕਰੀਬ $42,000 ਦੀ ਲੋੜ ਹੈ, ਜਿਸ ਨੂੰ ਦੇਣ 'ਚ ਪਰਿਵਾਰ ਅਸਮਰੱਥ ਹੈ। ਇਸੇ ਕਰਕੇ ਪਰਿਵਾਰ ਵੱਲੋਂ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਮੈਂ ਤਾਂ ਇਹੀ ਚਾਹੁੰਦੇ ਮਾਨ ਸਰਕਾਰ ਨੂੰ ਵੀ ਸਾਡਾ ਮੇਰਾ ਭਾਂਜਾ ਜੀ ਜਿਹਦੀ ਡੈਥ ਹੋ ਗਈ ਕੈਨੇਡਾ ਦੇ ਵਿੱਚ, ਵੀ ਉਹ ਅੱਜ ਉੱਥੇ $42,000 ਰੁਪਈਆ ਮੰਗਦੇ ਪਏ ਆ, ਸਾਡੇ ਕੋਲ ਕੁਛ ਵੀ ਨਹੀਂ। ਵੀ ਸਾਡੀ ਭਾਂਜੇ ਦੀ ਇੱਥੇ ਲਾਸ਼ ਮੰਗਾਈ ਜਾਵੇ। ਬਸ ਸਾਡੀ ਬੇਨਤੀ ਇਹੀ ਹੈ ਵੀ ਅਸੀਂ ਉਹਦਾ ਮੂੰਹ ਦੇਖ ਲਈਏ ਜਾਂਦੇ ਹੋਏ ਦਾ। ਸਾਡੇ ਕੋਲ ਕੋਈ ਬਿਆਨ ਨਹੀਂ ਅੱਜ ਵੀ ਅਸੀਂ ਆਪਦੇ ਭਾਂਜੇ ਨੂੰ, ਮੇਰਾ ਜੀਜਾ ਜੀ ਨੂੰ, ਮੇਰੀ ਭੈਣ ਨੂੰ, ਮੇਰਾ ਪੁੱਤ, ਉਹਨਾਂ ਨੂੰ ਪੁੱਤ ਮਿਲ ਜੇ ਬਸ। ਵੀ ਜੋ ਕੁਛ ਹੋਇਆ ਉਹ ਪਤਾ ਨਹੀਂ ਕਿਵੇਂ ਕੀ ਹੋਇਆ ਕੀ ਨਹੀਂ ਹੋਇਆ, ਹਜੇ ਤੱਕ ਸਾਡੇ ਕੋਲ ਕੋਈ ਬਿਆਨ ਨਹੀਂ ਆਇਆ ਉਹਨਾਂ ਦੀ ਸਰਕਾਰਾਂ ਦਾ, ਨਾ ਕੋਈ ਫੋਨ ਆਇਆ ਉਹ ਸਰਕਾਰ ਦਾ, ਸਾਨੂੰ ਪਤਾ ਨਹੀਂ। ਸਾਨੂੰ ਤਾਂ ਇੱਕ ਇੰਨੀ ਕੋਲ ਆਈ ਹੈ ਵੀ ਮੁੰਡੇ ਦੀ ਡੈਥ ਹੋ ਗਈ, ਕਿਉਂ ਹੋਈ, ਕਿਸ ਵਾਸਤੇ ਹੋਈ, ਇਹ ਸਾਨੂੰ ਹਜੇ ਤੱਕ ਕੁਛ ਵੀ ਨਹੀਂ ਪਤਾ ਲੱਗਿਆ।
ਅਜਿਹੀ ਹੀ ਇੱਕ ਹੋਰ ਮੰਦਭਾਗੀ ਖਬਰ ਖੰਨਾ ਤੋਂ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੋਂ ਦੇ ਰਹਿਣ ਵਾਲੇ ਵਿਸ਼ਵਰਾਜ ਨਾਂ ਦੇ ਨੌਜਵਾਨ ਦੀ ਕੈਨੇਡਾ ਦੇ ਸ਼ਹਿਰ ਕੈਲੇਡਨ 'ਚ ਭਿਆਨਕ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਤੇ ਜਿਉਂ ਹੀ ਇਸ ਘਟਨਾ ਦੀ ਖਬਰ ਪਰਿਵਾਰ ਤੱਕ ਪੁੱਜੀ, ਪਰਿਵਾਰ ਦੀਆਂ ਖੁਸ਼ੀਆਂ ਮਾਤਮ 'ਚ ਬਦਲ ਗਈਆਂ। ਮਿਲੀ ਜਾਣਕਾਰੀ ਮੁਤਾਬਕ ਪਰਿਵਾਰ ਵਿਸ਼ਵਰਾਜ ਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਸੀ। ਜਲਦ ਹੀ ਨੌਜਵਾਨ ਨੇ ਪੰਜਾਬ ਵਾਪਸ ਆਉਣਾ ਸੀ, ਪਰ ਇਸ ਤੋਂ ਪਹਿਲਾਂ ਹੀ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋ ਗਈ, ਜਿਸ ਕਾਰਨ ਖੁਸ਼ੀਆਂ ਵਾਲੇ ਇਸ ਵਿਹੜੇ 'ਚ ਸੱਥਰ ਵਿਛ ਚੁੱਕੇ ਨੇ। ਪੁੱਤ ਨੂੰ ਯਾਦ ਕਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਬੇਟਾ ਜੀ 2017 'ਚ ਗਿਆ ਸੀਗਾ ਦਸੰਬਰ ਦੇ ਵਿੱਚ, ਅਤੇ ਸਟੱਡੀ ਬੇਸ 'ਤੇ ਗਿਆ ਸੀਗਾ। ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਇਹਨੇ। ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ 'ਤੇ PEI ਦੇ ਵਿੱਚ 2-3 ਸਾਲ ਉੱਥੇ PEI ਲਾਏ। ਉੱਥੋਂ ਫਿਰ ਹੁਣ ਬਰੈਂਪਟਨ ਆ ਗਿਆ ਸੀ, PR ਲੱਗੀ ਹੋਈ ਸੀ, ਨੇੜੇ ਹੀ ਹਫ਼ਤੇ 10 ਦਿਨ 'ਚ PR ਆਉਣ ਵਾਲੀ ਸੀਗੀ। ਅਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ, ਵਿਆਹ ਕਰਨਾ ਸੀ। ਮੀਨ ਵਾਈਲ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ ਨੂੰ 31 ਤਰੀਕ ਨੂੰ ਹੀ
ਜੀ। ਕਿਸ ਤਰ੍ਹਾਂ ਮਤਲਬ ਐਕਸੀਡੈਂਟ ਦਾ ਪਤਾ ਲੱਗਿਆ?
ਸਵੇਰੇ। ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ, ਸਕਿੱਡ ਕਰ ਗਈ।
ਜੀ।
ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ 'ਚ ਲੱਗ ਕੇ ਦੂਜੇ ਪਾਸੇ ਸੜਕ 'ਤੇ ਚਲੀ ਗਈ, ਉੱਧਰ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਅਤੇ ਗੱਡੀ ਬਰਨ ਹੋ ਗਈ, ਅੱਗ ਲੱਗ ਗਈ ਗੱਡੀ ਨੂੰ।
ਜੀ।
ਵਿੱਚੇ ਸੀਗਾ ਅਤੇ ਉਹ ਬੈਲਟ ਲੱਗੀ ਹੋਈ ਸੀ, ਖੁੱਲ੍ਹੀ ਖਾਲੀ ਨਹੀਂ ਜਾਂ ਸੱਟ ਜ਼ਿਆਦਾ ਲੱਗ ਗਈ, ਨਾਲ ਗੱਡੀ 'ਚ ਹੀ ਬਰਨ ਹੋ ਗਿਆ। ਡੋਗੀ ਸੀ ਛੋਟਾ ਜਿਹਾ, ਉਹਨੂੰ ਨਾਲ ਲੈ ਕੇ ਘੁਮਾਉਣ ਚਲਿਆ ਗਿਆ ਕਾਰ ਦੇ ਵਿੱਚ, ਉੱਥੇ ਮਿਸਹੈਪਨਿੰਗ ਹੋ ਗਈ। ਹਾਂ, ਉਹਦੀ ਮੰਗੇਤਰ ਸੀਗੀ ਕੁੜੀ, ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ। ਉਹ ਮਤਲਬ 2-3 ਦਿਨ ਪਹਿਲਾਂ ਆਈ ਆ, ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ। ਉਹ ਸਾਨੂੰ ਬਹੁਤ ਵੱਡਾ ਉਸ ਗੱਲ ਦਾ ਵੀ ਸਦਮਾ, ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ, ਉਹ ਬੇਟੀ ਵੀ ਆਈ ਸੀ, ਬੜਾ ਅਸੀਂ ਆਉਣ 'ਤੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ ਹੁਣ ਥੋੜ੍ਹੇ ਦਿਨ, ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ ਅਤੇ ਬਹੁਤ ਵੱਡਾ ਅਨਿਆਂ ਹੋ ਗਿਆ, ਪਰਮਾਤਮਾ ਨੇ ਬਹੁਤ ਵੱਡਾ ਧੱਕਾ ਕਰ।
ਨਵਾਂ ਸਾਲ ਚੜ੍ਹਦੇ ਹੀ ਕੈਨੇਡਾ ਤੋਂ ਸਾਹਮਣੇ ਆਈਆਂ ਇਹ ਦੋਵੇਂ ਘਟਨਾਵਾਂ ਬੇਹੱਦ ਮੰਦਭਾਗੀਆਂ ਨੇ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਫਿਲਹਾਲ ਭੁੱਬਾਂ ਮਾਰ ਰੋ ਰਹੇ ਦੋਵੇਂ ਹੀ ਪਰਿਵਾਰ ਆਪਣੇ ਪੁੱਤਾਂ ਦਾ ਆਖਰੀ ਵਾਰ ਮੂੰਹ ਵੇਖਣ ਨੂੰ ਤਰਸ ਰਹੇ ਨੇ। ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕਰਨ ਦੇ ਲਈ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਪੰਜਾਬ ਲਿਆਉਣ ਦੀ ਮੰਗ ਕਰ ਰਹੇ ਨੇ। ਮੁਕਤਸਰ ਤੋਂ ਕੁਲਦੀਪ ਰਿੰਨੀ ਦੇ ਨਾਲ ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ, PTC news.